ਮਾਤਾ ਉਹਨਾਂ ਸੁਣੋ ਜੋ ਹੋ ਗਿਆ ਛੱਡ ਦਿਓ ਪਿੱਛੇ ਉਹ ਜੀ ਛੱਡ ਦਿਓ ਪਿੱਛੇ ਮੇਰੀ ਇੱਕ ਬੇਨਤੀ ਹੈ ਆਮ ਆਦਮੀ ਪਾਰਟੀ ਨਾਲ ਜੁੜਿਓ ਕਹੇ ਬੰਦੇ ਨਾਲ ਜੁੜਿਓ ਪਹਿਲੀ ਗੱਲ ਤੇ ਨੋਟ ਕਰਦੇ ਆਮ ਆਦਮੀ ਪਾਰਟੀ ਨਾਲ ਜੁੜਨਾ ਜਿਹੜੇ ਬੰਦੇ ਬੰਦਿਆਂ ਨਾਲ ਜੁੜਦਗੇ ਉਹਨਾਂ ਨਾਲ ਆਦੇ ਵੀ ਪੈਕ ਨਾ ਇਹਨਾਂ ਦਾ ਕਾਲ ਵੀ ਪੈਕ ਕਹਾਵਾਂਗੇ ਨੋਟ ਕਰਦੇ ਉਹ ਪਾਰਟੀ ਇਹਨਾਂ ਨੇ ਕਿਹਦੀ ਯਾਰ ਨੇ ਬਣਾਈ ਆ ਆਪ ਵੀ ਰੀਅਲ ਵਿੱਚ ਕਿਹਦੀ ਯਾਰ ਜੁਨੇ ਬਣਾਈ ਆ ਭਗਵੰਤ ਮਾਨ ਜੀ ਨੇ ਬਣਾਈ ਆ ਇਹ ਗੱਲ ਪਾਰਟੀ ਦੇ ਅੰਦਾ ਮਰਦਾ ਪਲਾਟ ਕਾਨੂੰਨੀ ਕੱਤੀ ਦੇ ਆ ਪਲਾਟ ਮੇਲਾ ਜੀ ਆ ਪਾਰਟੀ ਦਾ ਜੀ ਆ ਪਲਾਟ ਹੋਦਾ ਜੀ ਕੌਣ ਯਾਰੀ ਕਰਦਾਂ ਦੇ ਆ ਗਏ ਤੇ ਹੁਣ ਪਾਵੇਂ ਦੋ ਬੰਦੇ ਹੋ ਗਏ ਥਾਂਵੇਂ ਬਾਜੀ ਬੰਗ ਜਾਓ ਯਾਰ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਪਹਿਲਾ ਆਪਣਾ ਕਿਲਾ ਸਾਹ ਕੇ ਰੱਖਿਆ ਕਿ ਦੋ ਜੰਮਾ ਮਰ ਦੀ ਟੈਕ ਕਰ ਲੋ ਸਾਡਾ ਆਪਣੇ ਕਿਲੇ ਮਜ਼ਬੂਤ ਕਰੋ ਕਿਲੇ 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 ਮਜ਼ਬੂਤ ਕਰੋ ਗੱਲਾਂ ਨਾ ਕਰੋ ਕਿਲੇ ਦੀ ਲੋੜ ਹੈ ਲੱਖਣ ਦੇ ਚ ਸਲਾਬਾਂ ਵੀ ਬੰਦੀਆਂ ਜਾਂਦੀਆਂ ਪਹਾੜ ਵੜਿਆ ਜਾਂਦਾ ਉਹ ਤਾਂ ਬੜਦੇ ਉਹਨਾਂ ਦਾ ਤਾਂ ਕੰਮ ਹੀ ਹੈ ਅੱਜ ਉਹਨਾਂ ਬੰਦੇ ਬੰਦੇ ਆਗਰਸ ਨੇ ਕਾਲੀਗਾਨ ਬੀਜੇਪੀ ਵਾਲਿਆਂ ਨੇ ਕੋਲਾ ਪਈਏ ਬੰਦੇ ਕੱਲ ਨੂੰ ਕੋਈ ਦੱਸਣ ਲਿਆ ਸੀਗਾ ਤੇ ਬੀਜੇਪੀ ਵਾਲਿਆਂ ਨੇ 35 ਰੁਪਏ ਬੰਦੇ ਉਹ ਮੰਡਰ ਕੇ ਸੱਤ ਕੋਈ ਗੱਲ ਨਹੀਂ ਉਦੋਂ ਤੋਂ ਬਜਰਾ ਦਿੱਤਾ ਇਹ ਹੀ ਨਹੀਂ ਸੋਚਣਾ ਸੀ ਉਹਦਾ ਹੱਜੇ ਹੀ ਕੜਵੈ ਸਾਦਾ ਸੀ ਕਿਦਾ ਬਜਰਾ ਉੰਨੀ ਦੇ ਵਿੱਚ ਅਗੰਗ ਤੇਰਯਾਲ ਜੀ ਨੇ ਕਿਹਾ ਕਿ ਪਤਿਕਾ ਕਾ ਲੁਗਾ ਲੱਖਾਂ ਲੱਭੀ ਬੋਤਾਂ ਨੂੰ ਅਖਿਆ ਜੀ ਵੋਟ ਦੀ ਪੈਣੀ ਕੋਈ ਨਹੀਂ ਤਾਂ ਪਾਰਟੀ ਬਚਾਉਣੀ ਹੈ ਪਾਰਟੀ ਕਰਕੇ ਆਹਨ ਲੱਖਾਂ ਲੱਭੀ ਬੋਗੀ ਆਪਾਂ ਲੱਖਾਂ ਲਰੇ 5 ਸਰ 21 21 ਹਜ਼ਾਰ ਦੇ ਕਰੀ ਵੋਟ ਪਈ ਸਿਰਫ 21 ਆਪਾਂ 52 ਸਾਲਾਂ ਕਿੱਥੇ ਆ ਗਏ ਪੰਜ ਸਾਲ ਦੇ ਵਿੱਚ ਸਾ 19 ਤੋਂ ਲੈ ਕੇ 24 ਤੱਕ ਆਪਾਂ 21 ਤੋਂ ਉਹ ਲੱਖ ਉਹ ਬੋਲਿਆ ਆਪਨੇ ਸਾਡੇ ਖਿਲਾਫ ਕਿਹੜਾ ਖੜਾ ਵੱਡਾ ਮੋਤ ਚਾਸੀ ਦਾ ਵੀ ਸੋਚਣਾ ਪਾਉਂ ਸਿਰ 22 ਆਮਦ ਵਿੱਚ 22 ਵੋਟਾਂ ਵੀ ਹੋਣ ਲੋੜ ਸੀ ਜੇਪਰ ਜੇ ਜੇ ਆਪਣਾ ਜੇ ਤੁਹਾਨੂੰ ਦਿੱਤਾ ਕੋਈ 22 ਆਮਦ ਲੋੜ ਦੀ ਲੋੜ ਸੀ ਬੋਦੀ ਕੋਈ ਗੰਮੀ ਤੋਂ ਵੀ ਗੱਲ ਨਹੀਂ ਬੱਸ ਇਹ ਹੈ ਬੇਕਰ ਨੂੰ ਪਤਾ ਜ਼ਿੰਦਗੀ ਦੇ ਵਿੱਚ ਕਈ ਵਾਰ ਕੋਈ ਬੂਧੀਆਂ ਹੁੰਦੀਆਂ ਇਹਦਾ ਇਸੇ ਨਾਲ ਤਾਂ ਕਿ ਬੰਦਾ ਤੁਹਾਡੇ ਨਾਲ ਧੋਖਾ ਕਰੂਗਾ ਉਹ ਮਜਬੂਰੀ ਪੋਲਿਟੀਕਲ ਮਜਬੂਰੀਆਂ ਦੀ ਹੈ ਉੱਥੇ ਬਾਜ਼ਾਰਾਂ ਨੂੰ ਵੀ ਪੈਰ ਤੇ ਪੈਰ ਲਾ ਕੇ ਤੁਰਨਾ ਪੈਂਦਾ ਅਜੇ ਇੱਕ ਗੱਲ ਯਾਦ ਰੱਖੋ ਕਿਹੜਾ ਬੰਦਾ ਧੋਖਾ ਕਰਦਾ ਸਹਿਬ ਗੁੱਜੇ ਦਾ ਨੁਕਸਾਨ ਘੱਟ ਕਰਦਾ ਆਪਣਾ ਨੁਕਸਾਨ ਖੁਦ ਕਰਦਾ ਉਹ ਜਿੰਨਾਂ ਨੇ ਐ ਸਲੱਖੀ ਚ ਧੋਖਾ ਕੀਤਾ ਸੋਚੋ ਨਹੀਂ ਦੁਨੀਆ ਵਿੱਚ ਉਹ ਜੀ 500 ਹਜ਼ਾਰ ਕਸਤਾ ਜੀ ਹਜ਼ਾਰ ਕਸਤਾ ਜੀ ਅੱਪਾ ਤਿੱਤੇ ਬਿੱਤੇ ਨੰਮ ਤੇ ਆ ਗਏ ਯਾਰ ਤੇ 60 ਹਜ਼ਾਰ ਵੋਟ ਕਿੱਥੇ ਕਿਦਾ ਹਿਆਲ ਤੇ ਕਿੱਥੋਂ ਕਿੱਥੋਂ ਦੇ ਕਿੱਥੇ ਆਏ ਆਪਾਂ ਆਪਾਂ ਨੂੰ ਆਪਾਂ ਦੀਆਂ ਗੱਲਾਂ ਤੇ ਹੋਂਦਾ ਸੁਣੋ ਜੋ ਹੋ ਗਿਆ ਛੱਡ ਦਿਓ ਪਿੱਛੇ ਬਦਿਆ ਜੀ ਛੱਡ ਦਿਓ ਪਿੱਛੇ ਕੁਮੇਰੀ ਇੱਕ ਬੇਇਨਤੀ ਹੈ ਆਮ ਆਦਮੀ ਪਾਰਟੀ ਨਾਲ ਜੁੜਿਓ ਕਹਿੰਦੇ ਬੰਦੇ ਨਾਲ ਜੁੜਿਓ ਪਹਿਲੀ ਗੱਲ ਤੇ ਨੋਟ ਕਰ। ਆਮ ਆਦਮੀ ਪਾਰਟੀ ਦਾ ਨਾਲ ਜੁੜਨਾ ਜਿਹੜੇ ਬੰਦੇ ਬੰਦਿਆਂ ਨਾਲ ਜੁੜਦਗੇ ਉਹਨਾਂ ਦਾ ਆਜ ਵੀ ਪਿੱਛੇ ਨਾਲੇ ਕੱਲ ਵੀ ਪਿੱਛੇ ਕਹਾ ਜੀ ਨੋਟ ਕਰ। ਉਹ ਅੱਧੀ ਰੇਲ ਵਿੱਚ ਕਹਿਦੀ ਗੱਲ ਨੇ ਬਣਾਈ ਆ ਅੱਜ ਵੀ ਰੇਲ ਵਿੱਚ ਕਹਿ ਰਹੀ ਆ ਅੱਜ ਨੇ ਬਣਾਈ ਆ ਭਗਵੰਤ ਮਾਨ ਜੀ ਨੇ ਬਣਾਈ ਆ ਇਹ ਯਾਰ ਪਾਰਟੀ ਦੇ ਇੰਦਾ ਮਰਦਾ ਪਲਾਨ ਚਲੋਨੀ ਘੱਟਦੇ ਆ ਪਲਾਨ ਦੇਦਾ ਜੀ ਆ ਪਲਾਨ ਦੇਦਾ ਜੀ ਆ ਪਲਾਨ ਦੇਦਾ ਜੀ ਕਹਿੰਦੀ ਉਹ ਨਹੀਂ ਕੱਢਣ ਦਿਆ ਗਏ ਤੇ ਹੁਣ ਪਾਵੇਂ ਜੋ ਬੰਦੀ ਹੋ ਜੇ ਤੰਬੇ ਬਾਜੀ ਬੰਦ ਕਰੋ ਯਾਰ ਥੱਲੇ ਜਾਓ ਗਲਾਉਂਡ ਤੇ ਜਾਓ ਸਦੀ ਗਲਾਉਂਡ ਤੇ ਜੀਰੋ ਤੇ ਅੱਪਾ ਗਲਾਉਂਡ ਤੇ ਨਹੀਂ ਜਗ ਹੈ ਐਵੇਂ ਨਾ ਬਾਜੀ ਤੋੜੋ ਵੀ ਆਪਨਾ ਆਪਣਾ ਆਪ ਦੇਖੋ ਜਵਾ ਵਾਈ ਵਾਹ ਅਸਲੀ ਇਲੈਕਸ਼ਨ ਦੇ ਵਿੱਚ ਵਾਈ ਵਾਹ ਭੀਜੇ ਪੀ ਦਾ ਕੈਂਡੀਡੇਟ ਸੰਧੂ ਹੀ ਨਾਲੇ ਹੱਕ ਜਿਹਾ ਪਾਈ ਵਾਹ ਮਿਲੂ ਰਹਨ ਵਾਸਤੇ ਵਾਈ ਵਾਹ ਹਿਆਲਾ ਨਹੀਂ ਕੋਰੋਣਾ ਪੀਏ ਬੰਦੇ ਉੱਤੇ ਬਸ ਸੱਤ ਪਤਾ ਸੀ ਪਤਾ ਸੀਗਾ ਜੇ ਦੁਸ਼ਮਣ ਤੇ ਕਰੂਗਾ ਪਹਿਲਾ ਆਪਣਾ ਕਿਲਾ ਸਾਹ ਦੇ ਰੱਖਿਆ ਵੀ ਦੌਜਨਾਂ ਮਰ ਦੀ ਟੈਕ ਕਰ ਲੋ ਸਾਡਾ ਆਪਣੇ ਕਿਲੇ ਮਜ਼ਬੂਤ ਕਰੋ ਕਿਲੇ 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 ਮਜ਼ਬੂਤ ਕਰੋ ਗੱਲਾਂ ਨਾ ਕਰੋ ਕਿਲੇ ਦੀ ਲੋੜ ਹੈ ਲੱਖਾਂ ਦੇ ਚ ਸਲੱਬਾਂ ਵੀ ਬੰਦੀਆਂ ਜਾਂਦੀਆਂ ਪਹਾੜ ਵੱਡਾ ਜਾਂਦਾ ਉਹ ਤਾਂ ਬੜਦੇ ਉਹਨਾਂ ਦਾ ਤਾਂ ਕੰਮ ਹੀ ਹੈ ਉਹਨਾਂ ਬੰਦੇ ਬੰਦੇ ਆਗਰਸ ਨੇ ਨਾਲ ਲਿਗਾ ਨੇ ਭਾਜੀਪੀ ਵਾਲੇ ਕੋਲਾ ਪਈਏ ਬੰਦੇ ਕਲਰੂਪ ਕੋ ਦੱਸਣ ਲਿਆ ਸੀਗਾ ਤੇ ਭਾਜੀਪੀ ਵਾਲਿਆਂ ਨੇ 35 ਕਿਲੋ ਰੁਪਏ ਬੰਦਿਆ ਉਹ ਮੰਨਣ ਦੇ ਸਭ ਕੋਈ ਗੱਲ ਨਹੀਂ ਉਹਨੂੰ ਤੋਂ ਬਜਰਾ ਕੀਤਾ ਇਹੀ ਨਹੀਂ ਸੋਚਣਾ ਸੀ ਉਹਦਾ ਹੱਜ ਇਹੀ ਕੜਵਾ ਸਾਦਾ ਸੀ ਕਿਤਾ ਬਜਰਾ ਉੰਨੀ ਦੇ ਵਿੱਚ ਅਰਜਨ ਕੇਰਵਾਲ ਜੀ ਨੇ ਕਿਹਾ ਕਿ ਪਤਿਕਾ ਕਾ ਬੂ ਮੇ ਲੱਖ ਲੜਨੀ ਬੂ ਤੁਹਾਨੂੰ ਅਖਿਆ ਜੀ ਵੋਟ ਸੀ ਪੈਣੀ ਕੋਈ ਕਿਤੇ ਪਾਰਟੀ ਬਚੋਣੀ ਹੈ ਪਾਰਟੀ ਕਾ ਕਿ 10 ਲੱਖ ਲੜਨੀ ਬੂਗੀ ਆਪਾਂ ਲੱਖ ਲੜੇ 521 21 ਹਜ਼ਾਰ ਦੇ ਕਰੀਬ ਵੋਟ ਪਈ ਸਿਰਫ 21 ਆਪਾਂ 52 ਸਾਲਾਂ ਕਿੱਥੇ ਆ ਗਏ ਪੰਜ ਸਾਲ ਦੇ ਵਿੱਚ ਸਾ ਉੰਨੀ ਤੋਂ ਲੈ ਕੇ ਚਵੀ ਤੱਕ ਆਪਾਂ 21 ਤੋਂ ਉਹ ਲੱਖ ਉਹ ਬਰਾਹਮਣ ਆਪੇ ਸਾਡੇ ਖਿਲਾਫ ਕਿਹੜਾ ਖੜਾ ਵੱਡਾ ਮੋਹ ਚਾ ਸੀਗਾ ਕੋਈ ਸੋਚਦਾ ਪਲਸੇ 22 ਆਗ ਵਿੱਚ 22 ਵੋਟਾਂ ਵੀ ਹੋਣ ਲੋੜ ਸੀ ਜੇਪਰ ਜੇ ਜੇ ਪਰ ਜੇ ਤੁਹਾਨੂੰ ਦਿਨ ਤੋਂ 22 ਆਗ ਮੋਦੀ ਲੋੜ ਸੀ ਮੋਦੀ ਕੋਈ ਲੰਮੀ ਚੋ ਵੀ ਗੱਲ ਬਸ ਇਹ ਹੈ ਬੇਕਰ ਮੈਨੂੰ ਪਤਾ ਜਿੰਦਗੀ ਦੇ ਚਈ ਵਾਰ ਕੋਈ ਬੂਧੀਆਂ ਹੁੰਦੀਆਂ ਇਹਦਾ ਇਸ ਰੰਦਾ ਕੇ ਬੰਦਾ ਤੁਹਾਡੇ ਨਾਲ ਧੋਖਾ ਕਰੂਗਾ ਉਹ ਮਜ਼ਬੂਤੀ ਪੋਲਿਟੀਕਲ ਮਜ਼ਬੂਤੀ ਆਉਂਦੀ ਹੈ ਉੱਥੇ ਬਾਜਾਂ ਨੂੰ ਵੀ ਪੈਰ ਤਾਂ ਪੈਰ ਲਾ ਕੇ ਤੁਰਨਾ ਪੈਂਦਾ ਅਜ ਇੱਕ ਗੱਲ ਯਾਦ ਰੱਖੋ ਕਿਹੜਾ ਬੰਦਾ ਧੋਖਾ ਕਰਦਾ ਸੇਬ ਦੂਜੇ ਦਾ ਨੁਕਸਾਨ ਘਟ ਕਰਦਾ ਆਪਣਾ ਨੁਕਸਾਨ ਖੁਦ ਕਰਦਾ ਉਹ ਜਿੰਨਾਂ ਨੇ ਐ ਸਵੈ ਰੱਖਿਤ ਧੋਖਾ ਕੀਤਾ ਸੋਚੋ ਨਹੀਂ ਵੀ ਰਵੇ ਉਹ ਜੀ ਪੰਜ ਸਾਲ ਹੋ ਗਿਆ ਹਫ਼ਤਾ ਜੀ ਆਹ ਹਫ਼ਤਾ ਜੀ ਅੱਪਾ ਤੀਜੇ ਬੀਤੇ ਨੰਬਰ ਤੇ ਆ ਗਏ ਯਾਰ ਤੇ 60 ਹਜ਼ਾਰ ਵੋਟ ਕਿੱਥੇ ਕਿਦਾ ਹਿਆਲ ਤੇ ਕਿੱਥੋਂ ਕਿੱਥੋਂ ਦੇ ਕਿੱਥੇ ਆਏ ਆਪਾਂ ਆਪਾਂ ਨੂੰ ਆਪਾਂ